ਦੋਸਤੋ, welcome ਤੁਹਾਡਾ ਸਿਹਤਮੰਦ ਚੈਨਲ। ਅੱਜ ਅਸੀਂ ਗੱਲ ਕਰਾਂਗੇ ਮੇਥੀ ਉੱਪਰ। ਮੇਥੀ ਖਾਣ ਦੇ ਆਪਣੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ। ਮੇਥੀ ਦੀ ਰੋਟੀ ਅੱਜ ਕੱਲ੍ਹ ਖਾਸ ਹੁੰਦੀ ਹੈ। ਪੰਜਾਬ ਵਿੱਚ ਮੇਥੀ ਦਾ ਇੱਕ ਖਾਸ ਸਥਾਨ ਹੈ, ਕਿਉਂਕਿ ਰਸੋਈ ਦੇ ਵਿੱਚ ਖਾਸ ਕਰਕੇ ਖੁਸ਼ਬੂ ਅਤੇ ਸਵਾਦ ਵਧਾਉਣ ਲਈ। ਕਸੂਰੀ ਮੇਥੀ ਦੀ ਵਰਤੋਂ ਜਦੋਂ ਅਸੀਂ ਰੈਸਟੋਰੈਂਟ ਵਰਗਾ ਸਵਾਦ ਚਾਹੁੰਦੇ ਹਾਂ, ਤਾਂ ਅਸੀਂ ਸਬਜ਼ੀ 'ਤੇ ਉੱਪਰ ਕਸੂਰੀ ਮੇਥੀ ਪਾਉਂਦੇ ਹਾਂ। ਸਹੀ ਤਰੀਕਾ, ਮੇਥੀ ਨੂੰ ਹਥੇਲੀਆਂ ਦੇ ਵਿਚਕਾਰ ਰਗੜ ਕੇ, ਕਰੱਸ਼ ਕਰਕੇ ਸਬਜ਼ੀ ਦੇ ਉੱਪਰ ਪਾਓ। ਇਸ ਨਾਲ ਖੁਸ਼ਬੂ ਦੁੱਗਣੀ ਹੋ ਜਾਂਦੀ ਹੈ। ਜਦੋਂ ਦਾਲ ਮੱਖਣੀ, ਪਨੀਰ ਜਾਂ ਚਿਕਨ ਪੂਰੀ ਤਰ੍ਹਾਂ ਬਣ ਜਾਵੇ, ਉਸ ਟਾਈਮ ਇਹ ਉੱਪਰ ਅਖੀਰਲੇ ਦੋ ਮਿੰਟਾਂ ਵਿੱਚ ਇਸ ਨੂੰ ਪਾਉਣਾ ਹੁੰਦਾ। ਤਾਜ਼ੀ ਮੇਥੀ ਦੀ ਵਰਤੋਂ ਗਾਰਨਿਸ਼, ਜੇਕਰ ਤੁਸੀਂ ਆਲੂ ਮੇਥੀ ਜਾਂ ਕੋਈ ਹੋਰ ਸੁੱਕੀ ਸਬਜ਼ੀ ਬਣਾ ਰਹੇ ਹੋ, ਤਾਂ ਬਰੀਕ ਕੱਟੀ ਹੋਈ ਤਾਜ਼ੀ ਮੇਥੀ ਉੱਪਰੋਂ ਪਾਉਣ ਨਾਲ ਇੱਕ ਵੱਖਰੀ ਤਾਜ਼ਗੀ ਆਉਂਦੀ ਹੈ। ਪਰੌਂਠਿਆਂ ਲਈ ਪਰੌਂਠੇ ਵੇਲਦੇ ਸਮੇਂ ਥੋੜ੍ਹੀ ਜਿਹੀ ਮੇਥੀ ਉੱਪਰ ਚਿਪਕਾ ਦਿਓ। ਜਦੋਂ ਉਹ ਤਵੇ 'ਤੇ ਸੜਦੀ ਹੈ ਤਾਂ ਰੋਸਟ ਹੁੰਦੀ ਹੈ ਤਾਂ ਬਹੁਤ ਵਧੀਆ ਸਵਾਦ ਦਿੰਦੀ ਹੈ। ਮੇਥੀ ਸਾਨੂੰ ਬਹੁਤ ਫਾਇਦਾ ਕਰਦੀ ਹੈ ਅਤੇ ਹਾਜ਼ਮਾ ਵੀ ਠੀਕ ਰੱਖਦੀ ਹੈ। ਮੇਥੀ ਪੇਟ ਦੇ ਲਈ ਬਹੁਤ ਗੁਣਕਾਰੀ ਹੈ, ਸ਼ੂਗਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇਹ ਖੂਨ ਵਿੱਚ ਸ਼ੂਗਰ ਦੇ ਪੱਧਰ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀ। ਖੁਸ਼ਬੂ ਪੰਜਾਬੀ ਖਾਣਿਆਂ ਵਿੱਚ ਇਸ ਦਾ ਤੜਕੇ ਦੀ ਜਾਨ ਮੰਨੀ ਜਾਂਦੀ ਹੈ। ਮੇਥੀ ਅੱਜ ਕੱਲ੍ਹ ਹਰੀ ਸਾਗ ਦੇ ਵਿੱਚ ਵਤੀ ਵਰਤੀ ਜਾਂਦੀ ਹੈ ਜੀ। ਇਹ ਬਹੁਤ ਹੀ ਸਵਾਦ ਹੁੰਦੀ ਹੈ ਅਤੇ ਮੱਕੀ ਦੀਆਂ ਰੋਟੀਆਂ ਦੇ ਵਿੱਚ ਵੀ ਇਹ ਪਾ ਕੇ ਖਾਧੀ ਜਾ ਸਕਦੀ ਹੈ। ਅਤੇ ਪੰਜਾਬ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਲੋਕ ਮੇਥੀ ਨੂੰ ਰੋਟੀ 'ਚ ਪਾ ਕੇ ਬੜੇ ਸਵਾਦਾਂ ਨਾਲ ਖਾਂਦੇ ਨੇ, ਮੱਖਣ, ਦਹੀਂ, ਲੱਸੀ ਨਾਲ। ਇਹ ਇੱਕ ਬਹੁਤ ਵਧੀਆ ਡਿਸ਼ ਹੈ ਜੀ ਪੰਜਾਬੀ। ਅਸੀਂ ਤੁਹਾਨੂੰ ਹੋਰ ਜਾਗਰੂਕ ਕਰਨ ਲਈ ਸਿਹਤਮੰਦ ਲੋਕ ਚੈਨਲ ਵੱਲੋਂ ਨਵੀਂ ਵੀਡੀਓ ਲੈ ਕੇ ਪੇਸ਼ ਹੋਵਾਂਗੇ ਜੀ। ਤਦ ਤੱਕ ਧੰਨਵਾਦ, ਸਤਿ ਸ੍ਰੀ ਅਕਾਲ ਜੀ।